WhatsApp ਕਰ ਲਓ ਬਾਤ।
ਬੋਲ, ਇਹਨੂੰ ਮਾਰਿਆ ਕਿੱਦਾਂ ਨੂੰ?
ਇਹ ਨਾ ਦੂਜਾ ਮਾਰਾ ਸ਼ਾਲੀ ਨੇ ਕੀਤਾ ਫੋਨ। ਇਹ ਨਾ ਉਹ ਮੁੰਡਾ ਚਾ- ਚਾਚੇ ਦਾ ਝਗੜਾ ਹੋਇਆ ਸ਼ਾਲੀ ਦੇ ਮੁੰਡੇ ਨਾਲ, ਠੀਕ ਹੈ ਨਾ? ਤੇ ਮੇਰਾ ਪੜਦਾ ਰਿਹਾ ਮੁੰਡਾ ਮੇਰੇ ਨਾਲ ਇਹੋ ਹੀ ਸੱਚਨ, ਤੇ ਮੈਨੂੰ ਕਹਿੰਦਾ ਵੀ ਸੁਨੀਲ ਕਿੱਥੇ ਆ? ਤੇ ਮੈਂ ਕਿਹਾ ਮੈਂ ਬੂਥ ਤੇ ਆ। ਝੂਠ ਬੋਲਿਆ ਮੈਨੂੰ, ਮੈਂ ਕਿਹਾ ਮੈਂ ਬੂਥ ਤੇ ਆ।
ਹਾਂਜੀ, ਮੇਰੇ ਚਾਚੇ ਦਾ ਮੁੰਡਾ।
ਤੇ ਮੈਂ ਕਰਤਾ ਫੋਨ, ਫੇਰ ਮੁੰਡਾ ਤੇ ਅਗਲਾ ਫੋਨ ਇਹਨੇ ਕਿਹਾ ਵਾ ਵੀ ਮੁੰਡੇ ਇਹਨੇ ਸਾ- ਇਹਨੇ ਸ਼ਾਲੀ ਨੇ ਵੀ ਲੜਿਆ ਮੇਰੇ ਨਾਲ,
ਆ ਲੈ, ਸ਼ਾਟ ਲੈ। ਆ ਸ਼ਾਟ ਲੈ। ਉਹ ਅੱਗੋਂ ਲੈ ਲਾ, ਪੁਲਿਸ ਵਾਲਾ ਉਹ ਲੈ ਸ਼ਾਟ ਕਲੋਜ਼ ਲੈ।
ਸੱਦਣਾ ਵਾ, ਠੀਕ ਹੈ ਨਾ? ਤੇ ਚਲੋ ਪੈਗ ਪੁੱਗ ਲਾਇਆ ਸਾਰਿਆਂ ਨੇ ਹੀ, ਠੀਕ ਹੈ ਨਾ? ਤੇ ਇਹ ਬੁੱਢਾ ਮੇਰੇ ਨੇ ਗਾਲਾਂ ਕੱਢੀਆਂ ਇਹਨੂੰ।
ਤੇਰੀ ਭੈਣ ਦੀ ਲੰਨ, ਹੁਣ ਕਿੱਦਾਂ ਮਰ ਗਿਆ ਵੱਡਾ ਓਏ?
ਹੈਲੋ, ਹਾਂਜੀ ਹਾਂਜੀ।
ਭੌਂਕ ਛੇਤੀ, ਭੌਂਕ ਛੇਤੀ।
ਉਹ ਨਾ ਇੱਥੇ ਧਰਮਕੋਟ ਕਤਲ ਹੋ ਗਿਆ ਵਾ। ਨਹੀਂ ਨਹੀਂ, ਉਹ ਯਾਨੀ ਕਿ ਮੈਂ ਠੀਕ ਨਹੀਂ ਸੀਗਾ ਤੇ ਤੋਂ ਮੈਨੂੰ ਠੰਡ ਲੱਗਣ ਡਈ ਆ, ਤੇ ਫਿਰ ਮੈਂ ਕਿਹਾ ਦਵਾਈ ਖਾ ਕੇ ਸੌ।
ਤੇ ਡੈਡੀ ਮੈਨੂੰ ਗਾਲਾਂ ਕੱਢੀਆਂ ਇਹਨੇ, ਤੇ ਮੈਂ ਡੈਡੀ ਨੂੰ ਚਪੇੜਾਂ ਮਾਰੀਆਂ ਵਾ ਇਹਨਾਂ ਨੂੰ। ਮੈਂ ਕਹਿਣਾ ਬਾਹਰ ਮੈਂ ਮਾਰੀਆਂ, ਮੈਂ ਮਾਰੀਆਂ।
ਇਹਨੇ ਚਪੇੜਾਂ ਮਾਰੀਆਂ ਡੈਡੀ ਨੂੰ? ਇਹਨੇ ਗਾਲਾਂ ਕਿਉਂ ਕੱਢੀਆਂ ਉਹਨੂੰ?
ਹਾਂਜੀ, ਆਂਦਾ ਮੇਰੇ ਘਰੋਂ ਨਿਕਲ ਜਾ ਬਾਹਰ, ਤੇ ਮੈਂ ਕਿਹਾ ਡੈਡੀ ਮੇਰੇ ਨੇ।
ਨਹੀਂ, ਗਾਲਾਂ ਕਿਹਨੇ ਕੱਢੀਆਂ ਸੀ? ਇਹਨੂੰ, ਸਚਿਨ ਨੂੰ?
ਸੱਚ ਨੂੰ ਗਾਲਾਂ ਕੱਢੀਆਂ ਇਹ।
ਅੱਛਾ, ਕਿਹੜੀ ਗੱਲੋਂ?
ਵੀ ਮੇਰੇ ਘਰ ਕਾਹਦੀ ਗੱਲੋਂ ਆਇਆ ਵਾ। ਤੇ ਮੈਂ ਕਿਹਾ ਮੈਂ ਮੇਰੇ ਘਰ ਆਇਆ ਵਾ, ਮੇਰਾ ਯਾਰ ਦੋਸਤ ਮੇਰੇ ਨਾਲ ਪੜਦਾ ਰਿਹਾ ਵਾ, ਠੀਕ ਆ ਨਾ?
ਅੱਛਾ, ਫੇਰ? ਹਾਂ।
ਇਹਨੇ ਕਿਰਚ ਲਿਆਂਦੀ ਬਾਹਰੋਂ ਤੇ ਉਹਨੇ ਮਾਰ ਹਾਂ, ਉਹਨੇ ਮਾਰ।
ਤੇਰੇ ਘਰੇ?
ਨਹੀਂ, ਬਾਹਰ ਗਏ।
ਬਾਹਰ ਕਿੱਥੇ? ਪਿੰਡ 'ਚ ਸਰ?
ਮੈਂ ਸਾਰਿਆਂ ਨੂੰ ਦੱਸਿਆ।
ਨਾ ਸ਼ਾਲੀ ਦਾ ਨਾਮ ਪਿੰਡ 'ਚ ਕਿਹਨੂੰ ਕਿਹਨੂੰ ਪਤਾ? ਪਿੰਡ ਪਿੰਡ 'ਚ ਕਿਹਨੂੰ ਕਿਹਨੂੰ ਪਤਾ?
ਸ਼ਾਲੀ ਨੇ ਸੱਦਿਆ ਸੀ। ਨਾ ਨਾ, ਬੁੱਢੇ ਮੇਰੇ ਨੂੰ ਮਾਰੀ।
ਤੂੰ ਮੁੰਡੇ ਸੱਦੇ ਸੀ ਘਰ?
ਨਹੀਂ, ਮੈਂ ਨੀ ਸੱਦਿਆ ਕੋਈ।
ਤੇਰੇ ਡੈਡੀ ਨੇ?
ਨਾ ਨਾ।
ਬਾਹਰੋਂ ਕੋਈ ਮੁੰਡਾ ਨਹੀਂ?
ਕੋਈ ਨਹੀਂ, ਸੌ ਲੱਗੇ ਜਿਹਦੀ
ਤੁਹਾਡੇ ਮਹੱਲੇ ਪਤਾ ਕਿਹਨੂੰ ਕਿਹਨੂੰ ਹੋਏ ਗੱਲ ਦਾ? ਪਤਾ ਕਿਹਨੂੰ ਕਿਹਨੂੰ ਹੋਏ ਗੱਲ ਦਾ?
ਇਸੇ ਤਰ੍ਹਾਂ ਹੀ ਸਾਰੇ ਜਾਵਾਂਗੇ, ਲਾਜ ਰੱਖਾਂਗੇ।
ਕੋਈ ਹੋਰ ਕਿਸੇ ਨੂੰ ਪਤਾ?
ਨਹੀਂ, ਬੂਹੇ ਤੇ ਡੈਡੀ ਗਾਲਾਂ ਕੱਢਣ ਡਿਆ ਸੀ।
ਇੱਕ ਲੇਡੀ
ਰੌਲਾ ਪੈਂਦਾ, ਮੰਮਾ ਪਤਾ ਲੱਗਣਾ ਸੀ ਘਰ ਹੀ ਸੱਦ ਕੇ।
ਤੇ ਹੁਣ ਜਿਹੜੇ ਛੱਡਣ ਆਏ ਉਹ ਕੌਣ ਹੀ ਮੁੰਡੇ ਚਾਰ ਪੰਜ ਜਣੇ ਇੱਕ ਤੇ
ਤੇਰੇ ਨਾਲ ਕੌਣ?
ਦੋ ਜਣੇ ਗਏ।
ਉਹ ਕੌਣ ਸੀ?
ਘੁੱਗੀ ਦੇ ਡਰਾਈਵਰ।
ਉਹ ਕਿੱਥੋਂ ਦੇ ਆ?
ਉਹਨਾਂ ਨੇ ਮਾਰਿਆ ਨਾਲ?
ਤੁਹਾਡੇ ਪਿੰਡ ਦੇ?
ਤੁਸੀਂ ਤਿੰਨਾਂ ਨੇ ਮਾਰਿਆ ਹਨਾ? ਤੇਰੇ ਡੈਡੀ ਨੇ, ਤੂੰ?
ਡੈਡੀ ਨੇ ਮਾਰਿਆ ਇਕੱਲੇ ਨੇ, ਡੈਡੀ ਨੇ ਮਾਰਿਆ।
ਡੈਡੀ ਤੇਰਾ ਯਾਰ ਕਿੱਥੇ ਮਾਰਨ ਜੋਗਾ ਹੈ ਨਹੀਂ ਭਾਜੀ, ਸਿਆਣਾ
ਤੇ ਤੈਨੂੰ ਪਤਾ ਸਾਰਾ ਕੁਝ ਹੀ ਆ।
ਮੇਰੀ ਗੱਲ ਸੁਣ, ਡੈਡੀ ਨੇ ਮਾਰਿਆ, ਸੌ ਲੱਗੇ ਜਿਹਦੀ ਮਰਜ਼ੀ ਪਾ ਦੋ।
ਹੈਂ?
ਜਿਹਦੀ ਮਰਜ਼ੀ ਸਹੁੰ ਪਾ ਲਓ।
ਪੱਕੀ ਗੱਲ ਆ?
ਮੈਂ ਕਹਿੰਦਾ ਵੀ ਮੇਰੀ ਧੀ ਪੁੱਤਰਾਂ।
ਕਿੱਥੇ ਮਿਲੂ ਹੁਣ ਡੈਡੀ ਤੇਰਾ?
ਮੈਂ ਨੰਬਰ ਦੇਣਾ, ਲਿਖੋ ਨੰਬਰ।
ਨੰਬਰ ਨਾ ਮੈਨੂੰ ਦੱਸ, ਹੈ ਕਿੱਥੇ ਆ?
ਉਹ ਭੱਜ ਗਿਆ ਜਾਂਦਾ, ਜੋ ਮਰਜ਼ੀ ਕਰ ਲਾ, ਮੈਂ ਨੰਬਰ ਲਿਖੋ, ਨੰਬਰ ਤੇ।
ਕਿੱਥੇ ਭੱਜੂਗਾ? ਮੈਨੂੰ ਨੰਬਰ ਨਹੀਂ ਚਾਹੀਦਾ, ਨੰਬਰ ਆਪੇ ਇਹਨਾਂ ਨੇ ਆਵੇ ਲੋਕੇਸ਼ਨ ਲਾ ਲੈਣੀ ਆ।
ਠੀਕ ਹੈ, ਠੀਕ।
ਅਫਸਰ ਬੈਠੇ ਆ ਨਾ, ਅਫਸਰਾਂ ਨੇ ਲਾ ਲੈਣੀ ਆਪੇ ਹੀ ਜਿਹੜੇ ਆਉਂਦੇ ਆ।
ਉਹਨਾਂ ਲਾਉਣੇ ਸਾਨੂੰ ਲੱਗੀ।
ਨੰਬਰ ਨੋਟ ਕਰ ਲੈਣੇ। ਕਿੱਥੇ ਹੋਊਗਾ, ਕਿੱਥੇ ਵੈਸੇ ਇਸ ਟਾਈਮ?
ਉਹ ਕਿੱਥੇ ਹੋਏਗਾ ਤੇਰੇ ਅੰਦਾਜ਼ੇ ਨਾਲ?
ਤੇਰਾ ਘਰ ਕਿੱਥੇ ਕਿਤੇ ਆ?
ਹੈ ਚਰਚ ਲੱਗੇ।
ਕਿਹੜੀ ਚਰਚ?
ਚਰਚ ਲੱਗੇ।
ਕਿਹੜੀ ਚਰਚ?
ਹਾਂ,
ਚੰਗੀ ਚਰਚ।
ਔਰ ਰਿਸ਼ਤੇ ਰੁਸ਼ਤੇਦਾਰਾਂ ਕੋ ਦੱਸਦੇ ਕਿੱਥੇ ਹੋਏਗਾ।
ਬੱਚਾ ਸਾਡਾ ਝੰਗੀ ਅਹ, ਅਹ, gurdaspur ਤੋਂ ਡਿਊਟੀ ਕਰਕੇ ਵਾਪਸ ਆਉਣ ਡਿਆ ਸੀ, ਇਹਨਾਂ ਰਾਹ 'ਚ ਚੰਗੀ ਵਾਲਿਆਂ ਨੇ।
ਇਲੈਕਸ਼ਨ ਡਿਊਟੀ ਸੀ?
ਹਾਂਜੀ, ਇਲੈਕਸ਼ਨ ਡਿਊਟੀ ਸੀ। ਤੇ ਚੰਗੀ ਵਾਲੇ ਪਿੰਡ ਵਾਲਿਆਂ ਨੇ ਉਹਨਾਂ ਨੂੰ ਫੋਨ ਕੀਤਾ, ਮੈਨੂੰ ਉਹਨਾਂ ਦੇ ਨਾਂ ਦਾ ਤਾਂ ਨਹੀਂ ਪਤਾ, ਚਲੋ ਉਹਨਾਂ ਫੋਨ ਕੀਤਾ, ਇਹ ਸਿੱਧਾ ਹੀ ਉੱਥੇ ਚਲ ਗਿਆ ਵੀ ਆਪਾਂ ਰੋਟੀ ਪਾਣੀ ਇੱਥੇ ਖਾਵਾਂਗੇ, ਤੇ ਉਹਨਾਂ ਦੇ ਸਾਰੇ ਘਰ ਦੇ ਜੀਆਂ ਨੇ ਰਲ ਕੇ ਸਾਡੇ ਬੱਚੇ ਨੂੰ ਮਾਰ ਸੁੱਟਿਆ।
ਕੌਣ ਨੇ ਉਹ ਭੈਣ ਜੀ?
ਪਤਾ ਨਹੀਂ।
ਨਹੀਂ, ਉਹ ਤੁਹਾਡੇ ਬੇਟੇ ਦੇ ਦੋਸਤ ਨੇ?
ਹਾਂਜੀ, ਦੋਸਤ ਹੀ।
ਤੁਹਾਨੂੰ ਫਿਰ ਕਿਸ ਤਰ੍ਹਾਂ ਪਤਾ ਲੱਗਾ ਵੀ ਉਹਦੀ?
ਸਾਨੂੰ ਤੇ ਮਨੇਰੇ ਫੋਨ ਗਿਆ ਵਾ।
ਸਾਢੇ ਬਾਰਾਂ ਵਜੇ ਫੋਨ ਆਇਆ ਜੀ ਰਾਤ।
ਸਾਢੇ ਬਾਰਾਂ ਵਜੇ।
ਫਿਰ ਕਿੱਥੋਂ ਮਿਲਿਆ?
ਗੁਰੂ ਨਾਨਕ ਹਸਪਤਾਲ ਇਹਨਾਂ ਖੜਿਆ ਵਾ, ਪਰ ਮਿਲਿਆ ਨਹੀਂ।
ਹਸਪੀਟਲ ਲੈ ਗਏ, ਉਹੀ ਚੁ- ਆਪ ਹੀ ਚੁੱਕ ਕੇ ਲੈ ਗਏ, ਉਹਦੇ ਕੱਪੜੇ ਵੀ ਉਹਨਾਂ ਪਾਏ ਸੀ।
ਸਾਨੂੰ ਅਜੇ ਤੱਕ ਨਹੀਂ ਮਿਲਿਆ ਜੀ।
ਆਪੇ ਮਾਰ ਕੇ ਆਪੇ ਛੱਡ ਆਏ ਨੇ।
ਹਾਂਜੀ।
ਪਹਿਲਾਂ ਵੀ ਉਹ ਮੁੰਡੇ ਆਉਂਦੇ?
ਨਹੀਂ ਆਏ।
ਨਹੀਂ, ਸਾਡੇ ਘਰ ਨਹੀਂ ਸੀ ਆਏ।
ਤੁਹਾਨੂੰ ਪਤਾ ਕਿਹੜੇ ਮੁੰਡੇ ਆ?
ਇਹ ਕਰਨ ਦੇ ਜੇ ਵੈਰੀਫਾਈ ਹੁਣ ਪਤਾ ਜੇ।
ਆ ਭਾਜੀ, ਤੁਸੀਂ ਦੱਸ ਦਿਓ ਸਾਰੀ ਗੱਲ।
ਇਹ ਕਰਨ ਫਾਈ ਹੁਣ।
ਇੱਥੇ ਆ ਭਾਜੀ, ਇੱਥੇ ਆਓ। ਛੱਡ ਦਿਓ। ਭਾਜੀ, ਕੀ ਗੱਲ ਹੋਈ?
ਇਹ DeraBabaNanak ਤੋਂ ਸਚਿਨ।
ਕੀ ਮੁੰਡਾ ਮੁੰਡੇ ਦਾ ਨਾਂ ਕੀ ਹੈ? ਤੇ ਕਿਹੜੇ ਮਹਿਕਮੇ ਸੀਗੇ?
ਇਹ ਪੀਡਬਲਯੂਡੀ ਮਹਿਕਮੇ।
ਕੀ ਗੱਲ ਹੋਈ ਸਾਰੀ?
ਇਹ ਡੇਰੇ ਤੋਂ ਆਉਂਦਾ ਸੀ ਡਿਊਟੀ ਕਰਕੇ, ਚੰਗੀ ਵਾਲਿਆਂ ਨੇ ਫੋਨ ਕੀਤਾ ਵੀ ਸਾਡੇ ਘਰ ਆ। ਉੱਥੇ ਇਹਨਾਂ ਦੀ ਪਤਾ ਨਹੀਂ ਕੀ ਗੱਲਬਾਤ ਹੋ ਗਈ, ਇਹਨਾਂ ਨੇ ਉਹਦੇ ਛੁਰੀਆਂ ਛਰੀਆਂ ਮਾਰਤੀਆਂ ਜੀ। ਉਸ ਤੋਂ ਬਾਅਦ ਇਹ ਆਪ ਹੀ ਅੰਮ੍ਰਿਤਸਰ ਲੈ ਗਏ ਆ। ਉਹ ਸਾਢੇ ਬਾਰਾਂ ਵਜੇ ਸਾਨੂੰ ਫੋਨ ਆਇਆ ਵਾ ਵੀ ਇਸ ਤਰ੍ਹਾਂ ਇਸ ਤਰ੍ਹਾਂ ਗੱਲ ਹੋ ਗਈ। ਉੱਥੇ ਡੈੱਡ ਬੋਡੀ ਵੀ ਨਹੀਂ ਸਾਨੂੰ ਵਿਖੀ ਜੇ, ਅੱਜ ਤੱਕ ਨਹੀਂ ਵਿਖੀ ਜੇ। ਕੱਲ ਦਾ ਛੇ ਸੱਤ ਵਜੇ ਦਾ ਆਇਆ ਜੇ, ਉਹ ਵੀ ਇਹਨਾਂ ਮਿੰਟੋ ਮਿੰਟ ਡੈੱਡ ਹਾਊਸ ਚ ਭੇਜਤੀ, ਜੋ ਕਰਤਾ ਜੇ ਕਰਤਾ।
ਐਸਐਚਓ ਨੇ ਤਾਂ ਸੁਣਵਾਈ ਨਹੀਂ ਕੀਤੀ ਉਹਨਾਂ।
ਜੇ ਸਵੇਰ ਦਾ ਪੰਜ ਵਜੇ ਦਾ ਇੱਥੇ ਬੁਲਾਇਆ ਜੇ, ਐਸਐਚਓ ਕਦੀ ਕਹਿੰਦਾ ਮੈਂ ਉਹਦਾ ਨਾਂ ਨਹੀਂ ਲਿਖਣਾ, ਕਦੀ ਉਹਦਾ ਨਹੀਂ ਲਿਖਣਾ ਜੇ।
ਇਹ ਐਸਐਚਓ ਕਹਿਣ ਡਿਆ।
ਤੁਸੀਂ ਨਾਂ ਦੱਸੇ ਉਹਨਾਂ ਨੂੰ ਜਿਹੜੇ ਮੁੰਡੇ?
ਦੱਸੇ ਸਵੇਰ ਦੇ ਪੰਜ ਵਜੇ ਦੀ ਲਿਸਟ ਕਦੀ ਉਧਰਲੇ ਕਮਰੇ 'ਚ ਵੜ ਜਾਂਦੇ।
ਹਾਂਜੀ, ਉਹਨਾਂ ਦੇ ਸਾਰੇ ਘਰ ਦੇ
ਕੀ
ਕੋਈ ਸਰ ਇਹਨਾਂ ਦੀ ਕੋਈ ਪੁਰਾਣੀ ਰਜਿਸਟਰ
ਕੋਈ ਨਹੀਂ ਹੈਗੀ।
ਇਹ ਨਾ ਜੀ ਸਚਿਨ ਤੇ ਸੁਨੀਲ ਆਪਸ ਵਿੱਚ ਯਾਰ ਦੋਸਤ ਸੀਗੇ, ਆਪਸ ਵਿੱਚ ਯਾਰ ਦੋਸਤ ਸੀਗੇ ਤੇ ਇਹਨਾਂ ਪਹਿਲੋਂ ਆਪ ਇਕੱਠਿਆਂ ਬੈਠਿਆਂ ਕਿਤੇ ਦਾਰੂ ਦੂਰੂ ਪੀਤੀ ਆ। ਦਾਰੂ ਪੀ ਕੇ ਤੇ ਆਪਣੇ ਘਰ ਆ ਗਿਆ ਸਚਿਨ ਤੇ ਸੁਨੀਲ। ਸਚਿਨ ਜਿਹੜਾ ਇਹ ਹੈਗਾ ਜੀ ਧਰਮਕੋਟ ਪੱਤਨ ਦਾ, ਤੇ ਜਿਹੜਾ ਆਪਣਾ ਸੁਨੀਲ ਆ ਇਹ ਹੈਗਾ ਅਹ, ਤਲਵੰਡੀ ਹਿੰਦੂਆਂ ਪੱਤੀ ਦਾ। ਇਹਨਾਂ ਰਮਦਾਸੋਂ ਸ਼ਰਾਬ ਪੀਤੀ, ਜਿੱਥੋਂ ਸਾਨੂੰ ਪਤਾ ਲੱਗਾ ਮੁੜ ਕੇ ਘਰ ਆ ਕੇ ਸ਼ਰਾਬ ਪੀਤੀ। ਇਹਨਾਂ ਦੀ ਆਪਸ ਵਿੱਚ ਬਹਿਸ ਬਸਾਈਆ ਕੋਈ ਹੋਈ ਆ। ਬਹਿਸ ਬਸਾਈਆ ਹੋਣ ਤੋਂ ਬਾਅਦ ਇਹ ਜਦੋਂ ਘਰੋਂ ਅਹ, ਵਾਪਸ ਨਹੀਂ ਗਿਆ, ਇਹਦੀ ਮਗਰ ਮਾਤਾ ਵੀ ਆਈ ਆ ਪਤਾ ਲੈਣ ਵੀ ਗਿਆਰਾਂ ਵੱਜ ਗਏ ਆ, ਮੈਂ ਪਤਾ ਕਰਾਂ ਕਿਉਂ ਨਹੀਂ ਆਇਆ। ਇਹ ਜਦੋਂ ਤੂੰ ਤੂੰ ਮੈਂ ਮੈਂ ਕਰਨ ਡਏ ਆ ਤੇ ਇਹਦੀ ਮਾਤਾ ਮੁੰਡੇ ਨੂੰ ਬਾਹੋਂ ਫੜ ਕੇ ਲੱਗੀ ਬਾਹਰ ਲਿਆਉਣ, ਤੇ ਉਹਨੇ ਸਚਿਨ ਨੇ, ਸੁਨੀਲ ਨੇ ਤੇ ਯਾਰ ਨੇ ਸਚਿਨ ਦੀ ਬਾਂਹ ਫੜ ਲਈ ਆ, ਇਹਦੇ ਪਿਓ ਨੇ ਢਿੱਡ 'ਚ ਅਹ, ਖੰਜਰ ਮਾਰਤਾ।
ਇਹ ਸੁਨੀਲ ਨੇ ਜੀ?
ਸ- ਸ- ਅਹ ਨਹੀਂ ਜੀ, ਸਚਿਨ ਦੇ। ਸੁਨੀਲ ਸੁਨੀਲ ਨੇ ਬਾਂਹ ਫੜੀ ਆ ਤੇ ਇਹਦੇ ਪਿਓ ਸਤਨਾਮ ਨੇ ਇਹਦੇ ਢਿੱਡ 'ਚ ਖੰਜਰ ਮਾਰਿਆ, ਧੁੰਨੀ ਲੱਗ ਗਏ।
ਇਹ ਸੁਨੀਲ ਦੇ ਪਿਤਾ ਨੇ ਮਾਰਿਆ?
ਸੁਨੀਲ ਦੇ ਪਿਤਾ ਨੇ, ਸਤਨਾਮ ਨੇ, ਸਤਨਾਮ ਨੇ ਸਚਿਨ ਨੂੰ ਮਾਰਿਆ।
ਹਾਂਜੀ।
ਸਾਨੂੰ ਮੁੜ ਕੇ ਸਾਢੇ ਕੁ ਬਾਰਾਂ, ਇੱਕ ਕੁ ਵਜੇ ਮੈਨੂੰ ਮੈਸੇਜ ਮਿਲਿਆ ਕਿ ਗੁਰੂ ਨਾਨਕ ਹਸਪਤਾਲ। ਉੱਥੇ ਮੈਂ ਜਾ ਕੇ ਪਤਾ ਕੀਤਾ, ਉਹ ਆਂਦੇ ਨੂੰ ਇਹਦੀ ਡੈਥ ਹੋ ਚੁੱਕੀ ਆ। ਤੇ ਉਹਦੀ ਮੈਂ ਬ੍ਰੇਨ ਚੁੱਕ ਕੇ ਵੇਖਿਆ, ਜਿੱਥੇ ਉਹਨੇ ਛੁਰਾ ਮਾਰਿਆ ਸੀਗਾ।
ਜੀ ਜੀ।
ਉਹ ਇੱਕੋ ਛੁਰਾ ਵੱਜਾ ਤੇ ਉਹਦੇ ਨਾਲ ਹੀ ਜਿਹੜੀਆਂ ਅੰਦਰ ਆਈਆਂ ਬਾਹਰ ਆ ਗਈਆਂ, ਜਿਹਦਾ ਆਪਾਂ ਕੀ ਮਾਤਾ ਦੇ ਬਿਆਨ ਤੇ ਮੁਕੱਦਮਾ ਦਰਜ ਕਰ ਲਿਆ।
ਕਿੰਨੇ ਜਣੇ?
ਦੋ ਜਣਿਆਂ ਤੇ, ਸੁਨੀਲ ਤੇ ਸਤਨਾਮ ਤੇ।
ਪਿਓ ਪੁੱਤ ਤੇ ਜੀ?
ਪਿਓ ਪੁੱਤ ਤੇ ਆ।
ਇਹ ਕੀ ਵਜ੍ਹਾ ਲੱਗਦੀ ਹੈ?
ਵਜ੍ਹਾ ਇਹਨਾਂ ਦੀ ਆਪਸ ਵਿੱਚ ਦਾਰੂ ਪੀ ਕੇ ਤੂੰ ਤੂੰ ਮੈਂ ਮੈਂ ਹੋਈ ਆ, ਪੁਰਾਣੀ ਰੰਜਿਸ਼ ਤੇ ਕੋਈ ਨਹੀਂ, ਮੌਕੇ ਤੇ ਹੋਈ ਆ।
ਗ੍ਰਿਫਤਾਰੀ ਹੋਈ ਕੋਈ?
ਗ੍ਰਿਫਤਾਰੀ ਮੁਕੱਦਮਾ ਦਰਜ ਕਰ ਲਿਆ, ਰੇਡ ਕਰਨ ਪਾਰਟੀ ਚਲ ਗਈ ਆ। ਜਲਦੀ ਤੋਂ ਜਲਦੀ ਆਪਾਂ ਗ੍ਰਿਫਤਾਰ ਕਰ ਲਾਂਗੇ।
ਸੁਨੀਲ ਤੇ ਉਹਦਾ ਪਿਤਾ ਫਰਾਰ?
ਸੁਨੀਲ ਤੇ ਉਹਦਾ ਫਰਾਰ।
ਠੀਕ।